ਜਰਨੈਲ ਅੜਬ ਬੁੜ੍ਹਾ ਸੀ, ਜ਼ਮੀਨ ਜਾਇਦਾਦ ਚੰਗੀ ਤੇ ਨਿਆਣੇ ਵਿਆਹੇ ਸੀ। ਆਪਣੇ ਅਸੂਲ ਸੀ, ਜਿਨ੍ਹਾਂ ਕਰਕੇ ਘਰੇ ਹੀ ਵਿਰੋਧ ਝੱਲਣਾ ਪੈਂਦਾ ਸੀ। ਸਾਰੇ ਉਹਨੂੰ ਰੂੜੀਵਾਦੀ ਕਹਿੰਦੇ ਸੀ। ਘਰ ਦੀਆਂ ਬੀਬੀਆਂ ਪਹਿਲਾਂ ਭਾਵੇਂ ਧੀਆਂ ਸੀ ਤੇ ਫਿਰ ਨੂੰਹਾਂ, ਮਜਾਲ ਥੋੜ੍ਹੀ ਸੀ ਹਵੇਲੀ ਤੋਂ ਬਾਹਰ ਝਾਕ ਵੀ ਜਾਣ। ਚੁੰਨੀ ਸਿਰ ਤੇ ਹੋਣੀ ਤੇ ਹਿੱਕ ਪੂਰੀ ਚੁੰਨੀ ਨਾਲ ਢੱਕਣੀ ਲਾਜ਼ਮੀ ਸੀ, ਨਹੀਂ ਤੇ ਡਾਂਗ ਮਾਰ ਦੇਣੀ। ਘਰ ਦੀਆਂ ਬੁੜ੍ਹੀਆਂ ਘਰੋਂ ਬਾਹਰ ਕਿਤੇ ਮਰਗ ਜਾਂ ਵਿਆਹ ਸ਼ਾਦੀ ਤੇ ਜਾਂਦੀਆਂ ਸੀ। ਨਿਆਣੇ ਤੇ ਪੋਤੇ ਪੜ੍ਹ ਲਿਖ ਗਏ, ਵਿਰੋਧ ਵਧਿਆ, ਸਵਾਲ ਪੁੱਛੇ ਗਏ। ਉਹਨੇ ਆਖਣਾ, ਜਨਾਨੀ ਗੱਲਾਂ ਦੀ ਆਸ਼ਿਕ ਹੁੰਦੀ ਆ, ਜਿੰਨੀ ਸਿਆਣੀ ਹੋਵੇ ਜੇ ਕਿਸੇ ਦੀਆਂ ਗੱਲਾਂ 'ਚ ਆ ਜਾਵੇ ਤਾਂ ਉਨੀ ਖਤਰਨਾਕ ਹੋ ਜਾਂਦੀ ਆ। ਸਭ ਪੜ੍ਹੇ ਲਿਖੇ ਸੀ, ਸਹਿਮਤ ਨਾ ਹੋਏ, ਪਰ ਉਹਨੇ ਜੁੱਤੀ ਕਾਇਮ ਰੱਖੀ। ਆਖਰ ਗੁਜ਼ਰ ਗਿਆ। ਪੁੱਤ ਸਵਰਨ ਸਿੰਘ ਨੇ ਆਪਣੇ ਨਿਆਣਿਆਂ ਤੇ ਕੋਈ ਪਾਬੰਦੀ ਨਾ ਲਾਈ। ਧੀ ਤੋਰ ਦਿੱਤੀ ਤੇ ਨੂੰਹ ਲੈ ਆਂਦੀ। ਸਵਰਨ ਨੇ ਆਖਣਾ, ਚਾਰ ਦਿਨ ਦੀ ਜ਼ਿੰਦਗੀ ਆ, ਖੁੱਲ੍ਹ ਕੇ ਜੀਓ, ਸਾਰੇ ਆਨੰਦ ਲਵੋ। ਨੂੰਹ ਨੂੰ ਪੁੱਤ ਬਣਾ ਲਿਆ, ਗੱਡੀ ਲੈ ਦਿੱਤੀ, ਆਪਣਾ ਬੁਟੀਕ ਖੋਲ੍ਹ ਦਿੱਤਾ, ਦੇਸ਼ਾਂ ਵਿਦੇਸ਼ਾਂ ਦੇ ਚੱਕਰ। ਪਰ ਇੱਕ ਗੱਲ ਆਖਣੀ ਭੁੱਲ ਗਿਆ ਕਿ ਦਾਇਰੇ 'ਚ ਰਹਿਣਾ ਆ, ਇੱਕ ਲੀਕ ਆ ਜਿਹੜੀ ਟੱਪਣੀ ਨਹੀਂ। ਉੱਚੇ ਕਿਰਦਾਰ ਨੂੰ ਹੀ ਸਲਾਮ ਹੁੰਦੀ ਆ। ਪਰ ਨੂੰਹ ਥਿੜਕ ਗਈ। ਪੁੱਤ ਖਰਚੇ ਚੁੱਕਣ ਦੇ ਰੁਝੇਵੇਂ 'ਚ ਰੁੱਝ ਗਿਆ ਤੇ ਮਿੱਠੀਆਂ ਗੱਲਾਂ ਲਈ ਨੂੰਹ ਇੱਕ ਵਿਹਲੜ ਨਾਲ ਖਰਾਬ ਹੋ ਗਈ। ਦਿਲ ਵਧੀ ਵਧ ਗਈ ਤੇ ਘਰ ਸੱਦਣ ਲੱਗੀ। ਖਸਮ ਦੀ ਪਰਵਾਹ ਕਰਨੀ ਛੱਡ ਦਿੱਤੀ ਤੇ ਆਸ਼ਿਕ ਦਾ ਇਸ਼ਾਰਾ ਹੀ ਰੱਬ ਦੀ ਮਰਜ਼ੀ ਹੋ ਗਿਆ। ਵਿਹਲੜ ਨੂੰ ਐਸ਼ ਕਰਾਉਣ ਲਈ ਖਸਮ ਦੀ ਜਾਇਦਾਦ ਤੇ ਅੱਖ ਰੱਖ ਲਈ। ਇੱਕ ਦਿਨ ਆਸ਼ਿਕ, ਨਹੀਂ ਨਹੀਂ ਆਸ਼ਿਕ ਨਹੀਂ, ਵਿਹਲੜ। ਆਸ਼ਿਕ ਤਾਂ ਬਹੁਤ ਉੱਚੀ ਅਵਸਥਾ ਹੁੰਦੀ ਆ। ਆਸ਼ਿਕ ਹੁੰਦਾ ਤਾਂ ਜਦੋਂ ਵਿਆਹੀ ਗਈ ਸੀ ਉਹਦੇ ਘਰ ਮੂੰਹ ਨਾ ਕਰਦਾ। ਘਰ ਸੱਦ ਲਿਆ ਤੇ ਪੰਝੀਆਂ ਪੈਲੀਆਂ ਦੇ ਵਾਰਸ ਨੂੰ ਕੁਝ ਖਵਾ ਕੇ ਮਾਰ ਘੱਤਿਆ ਤੇ ਫਿਰ ਸੱਟਾਂ ਲਾ ਦਿੱਤੀਆਂ ਲੁੱਟ ਖੋਹ ਬਣਾਉਣ ਲਈ। ਪਰ ਲੁੱਟ ਖੋਹ ਤਾਂ ਵਾਕਿਆ ਹੋ ਚੁੱਕੀ ਸੀ ਭਰੋਸੇ ਦੀ, ਕਤਲ ਹੋ ਚੁੱਕਿਆ ਸੀ ਹੋਰ ਹਜ਼ਾਰਾਂ ਚੰਗੀਆਂ ਧੀਆਂ ਦੀ ਖੁੱਲ੍ਹ ਦਾ। ਸਵਰਨ ਸਿੰਘ ਬਾਹਰੋਂ ਆਇਆ, ਆਪਣੇ ਲੁੱਟੇ ਘਰ 'ਚ ਵਿਛੀ ਚਿੱਟੀ ਪੱਲੀ ਤੇ ਬੈਠ ਗਿਆ। ਸਾਹਮਣੇ ਰੂੜੀਵਾਦੀ ਬੁੱਢੇ ਦੇ ਨਾਲ ਇੱਕ ਜਵਾਨ ਪੁੱਤ ਦੀ ਫੋਟੋ ਲੱਗੀ ਸੀ। ਉਹ ਜਵਾਨ ਪੁੱਤ ਜਿਹੜਾ ਇਸ ਰੂੜੀਵਾਦੀ ਬੁੱਢੇ ਵੱਲੋਂ ਖਿੱਚੀ ਹੋਈ ਲੀਕ ਟੱਪੀ ਜਾਣ ਕਰਕੇ ਭਰ ਜਵਾਨੀ 'ਚ ਹੀ ਦੁਨੀਆ ਤਿਆਗ ਗਿਆ ਸੀ।